ਬਸੰਤ ਪੰਚਮੀ ਮੌਕੇ ਇੱਕ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਅਲੌਕਿਕ ਮੇਲਾ ਭਰਦਾ ਹੈ। ਇਸ ਵੇਲੇ ਅਸੀਂ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਖੜੇ ਹਾਂ। ਇਸ ਗੁਰਦੁਆਰਾ ਸਾਹਿਬ ਦੀ ਮਾਨਤਾ ਹੈ ਕਿ ਇੱਥੇ ਬਸੰਤ ਪੰਚਮੀ ਵਾਲੇ ਦਿਨ ਮੇਲਾ ਸਜਾਇਆ ਜਾਂਦਾ ਹੈ। ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਠਾਠਾ ਮਾਰਦਾ ਇਕੱਠ ਹੈ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ। ਸਵੇਰ ਤੋਂ ਹੀ ਗੁਰੂ ਘਰ ਨਤਮਸਤਕ ਹੋਣ ਲਈ ਇੱਥੇ ਪਹੁੰਚਿਆ। ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਗੁਰਦੁਆਰਾ ਸਾਹਿਬ। ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੁਪੁੱਤਰ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਤੇ ਇੱਥੇ ਇੱਕ ਖੂਹ ਖੁਦਵਾਇਆ ਸੀ ਸੰਗਤਾਂ ਦੀ ਮੰਗ ਦੇ ਉੱਤੇ, ਕਿਉਂਕਿ ਇਸ ਏਰੀਆ ਦੇ ਵਿੱਚ ਪਾਣੀ ਦੀ ਘਾਟ ਸੀਗੀ। ਸੋ ਸੰਗਤਾਂ ਦੀ ਉਸ ਮੰਗ ਨੂੰ ਪੂਰਾ ਕਰਦੇ ਹੋਏ ਇਹ ਖੂਹ ਫੁਟਵਾਇਆ ਸੀਗਾ ਤੇ ਉਸ ਤੇ 6 ਹਟਾਂ, ਯਾਨੀ ਕਿ 6 ਹਟਾਂ ਪਾਈਆਂ ਸਨ, ਜਿਸ ਦਾ ਨਾਮ ਛੇਹਰਟਾ ਪੈ ਗਿਆ। ਸੋ ਪੁੱਤਰਾਂ ਦੇ ਹੇਤੂ, ਪੁੱਤਰਾਂ ਦੇ ਦਾਨੀ ਇਸ ਗੁਰਦੁਆਰਾ ਸਾਹਿਬ ਹਰਗੋਬਿੰਦ ਸਾਹਿਬ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ ਉੱਤੇ ਬਸੰਤ ਪੰਚਮੀ ਵਾਲੇ ਦਿਨ ਮੇਲਾ ਸਜਾਇਆ ਜਾਂਦਾ ਹੈ। ਹਰ ਪੰਚਮੀ ਨੂੰ ਤਾਂ ਇੱਥੇ ਬਹੁਤ ਸੰਗਤ ਹੁੰਦੀ ਹੈ, ਪਰ ਖਾਸ ਕਰਕੇ ਜਿਹੜਾ ਬਸੰਤ ਪੰਚਮੀ ਵਾਲੇ ਦਿਨ ਇਹ ਮੇਲਾ ਸਜਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀ। ਗੱਲ ਕਰਨੇ ਸੰਗਤਾਂ ਨਾਲ। ਸਿੰਘ ਸਾਹਿਬ, ਤੁਸੀਂ ਵੀ ਅੱਜ ਗੁਰੂ ਘਰ ਮੱਥਾ ਟੇਕਣ ਆਏ ਹੋ ਬਸੰਤ ਪੰਚਮੀ ਵਾਲੇ ਦਿਨ,
ਹਾਂਜੀ ਬਾਈ,
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ।
ਸੋ ਗੁਰੂ ਘਰ ਮੱਥਾ ਟੇਕਣ ਲਈ ਆ ਰਿਹਾ, ਬਹੁਤ ਅੱਛਾ ਲੱਗ ਰਿਹਾ ਹੈ। ਹਾਂਜੀ ਭੈਣ ਜੀ, ਤੁਸੀਂ ਦੱਸਿਓ। ਹਾਂਜੀ ਮੈਮ। ਸੋ ਤੁਸੀਂ ਦੇਖਿਆ ਕਿ ਸੰਗਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਏ ਹੋ ਬਸੰਤ ਪੰਚਮੀ ਵਾਲੇ ਦਿਨ, ਇਸ ਸਥਾਨ ਦੀ ਮਾਨਤਾ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਫਤਿਹ।
ਸੋ ਤੁਸੀਂ ਦੇਖਿਆ ਕਿ ਸੰਗਤਾਂ ਆਪਣੇ ਲਾਈਨ 'ਚ ਲੱਗੀਆਂ, ਲੰਬੀਆਂ ਕਤਾਰਾਂ 'ਚ ਲੱਗੀਆਂ ਨੇ, ਕਿਉਂਕਿ ਇਸ ਦਿਨ ਦੂਰ ਦਰਾਡੇ ਤੋਂ ਸੰਗਤ ਇੱਥੇ ਪਹੁੰਚਦੀ ਹੈ। ਬਹੁਤ ਮਾਨਤਾ ਹੈ ਇਸ ਸਰੋਵਰ ਦੇ ਵਿੱਚ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪੰਜ ਪੰਚਮੀਆਂ ਇਸ਼ਨਾਨ ਕੀਤਾ ਜਾਂਦਾ ਹੈ ਤੇ ਦੁੱਖ ਰੋਗ ਸਾਰੇ ਦੂਰ ਹੋ ਜਾਂਦੇ ਨੇ। ਸੋ ਇਤਿਹਾਸਿਕ ਛੇਹਰਟਾ ਸਾਹਿਬ ਦੇ ਪਿੱਛੇ ਇੱਕ ਖੂਹ ਹੈ। ਖੂਹ ਦੇ ਵਿੱਚ ਹਜੇ ਵੀ ਤੁਸੀਂ ਦੇਖੋਗੇ ਤਾਂ 6 ਹਟਾਂ ਪਾਈਆਂ ਹੋਈਆਂ ਨੇ। 6 ਹਟਾਂ ਦੇ ਨਾਲ ਹੀ ਇਸ ਦਾ ਨਾਂ ਛੇਹਰਟਾ ਪਿਆ ਸੀਗਾ। ਉਸ ਸਮੇਂ ਤੋਂ ਇਸ ਦਾ ਨਾਮ ਚੱਲਦਾ ਚੱਲਦਾ ਹੁਣ ਛੇਹਰਟਾ ਸਾਹਿਬ ਪੈ ਗਿਆ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਇੱਥੋਂ ਗੁਰੂ ਕੀ ਵਡਾਲੀ ਵਿਖੇ ਹੋਇਆ ਸੀਗਾ। ਸਿੰਘ ਸਾਹਿਬ, ਅੱਜ ਗੁਰੂ ਘਰ ਤੁਸੀਂ ਆਏ ਹੋ ਮੱਥਾ ਟੇਕਣ ਲਈ, ਗੁਰੂ ਘਰ ਮੱਥਾ ਟੇਕਣ ਲਈ ਆਏ ਹੋ, ਬਸੰਤ ਪੰਚਮੀ ਹੈ,
ਹਾਂਜੀ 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 ਵਾਹਿਗੁਰੂ ਜੀ। ਹਾਂਜੀ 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 ਹਾਂਜੀ, ਬਸੰਤ ਪੰਚਮੀ ਵੇਖਣ ਆਏ ਜੀ। ਹਾਂਜੀ ਹਾਂਜੀ, ਛੇਹਰਟਾ ਸਾਹਿਬ। ਹਾਂਜੀ
ਛੇਹਰਟਾ ਸਾਹਿਬ ਬਸੰਤ ਪੰਚਮੀ ਸਜਾਈ ਹੈ, ਬਹੁਤ ਮੇਲਾ ਭਰਦਾ ਹੈ, ਬੜੀ ਸੰਗਤ ਆਉਂਦੀ ਹੈ ਦੂਰ ਦੁਰਾਡੇ।
ਬਹੁਤ ਦੂਰੋਂ ਦੂਰੋਂ ਜੀ, ਬਹੁਤ ਦੂਰੋਂ ਦੂਰੋਂ। ਬਸੰਤ ਪੰਚਮੀ ਬਹੁਤ ਹੈ ਜੀ, ਭਰ ਰਹੀ ਹੈ। ਹਾਂਜੀ।
ਇੱਕ ਮਾਨਤਾ ਹੈ ਕਿ ਇੱਥੇ ਪੁੱਤਰਾਂ ਦੀ ਦਾਤ ਵੀ ਮਿਲਦੀ ਹੈ।
ਜੀ ਬਿਲਕੁਲ ਜੀ, ਇੱਥੇ ਜਿਹੜਾ ਵੀ ਆਉਂਦਾ ਜੀ ਝੋਲੀਆਂ ਭਰ ਕੇ ਜਾਂਦਾ, ਕੋਈ ਖਾਲੀ ਝੋਲੀ ਨਹੀਂ ਜਾਂਦਾ ਜੀ। ਹਾਂਜੀ, ਪੁੱਤਰਾਂ ਦੀਆਂ ਦਾਤਾਂ ਲੈ ਕੇ ਜਾਂਦੇ ਜੀ ਸਾਰੇ।
ਸੋ ਇੱਥੇ ਹਰ ਮੁਰਾਦ ਸੰਗਤ ਦੀ ਪੂਰੀ ਹੁੰਦੀ ਹੈ। ਸਰ, ਤੁਸੀਂ ਵੀ ਮੱਥਾ ਟੇਕਣ ਲਈ ਆਏ ਹੋ, ਬਸੰਤ ਪੰਚਮੀ ਵਾਲੇ ਦਿਨ ਇੱਥੇ ਮੇਲਾ ਭਰਦਾ ਹੈ।
ਹਾਂਜੀ, ਬਹੁਤ ਵਧੀਆ, ਬਹੁਤ ਮੇਲਾ ਭਰਦਾ ਜੀ। ਅਸੀਂ ਪੁੱਤਰ ਦੀ ਦਾਤ ਲੈਣ ਆਏ ਹਾਂ ਮਹਾਰਾਜ ਦੇ ਕੋਲੋਂ, ਮਹਾਰਾਜ ਝੋਲੀਆਂ ਭਰੇ ਸਾਡੀਆਂ।
ਸੋ ਤੁਸੀਂ ਦੇਖਿਆ ਕਿ ਠਾਠਾ ਮਾਰਦਾ ਇਕੱਠ ਹੈ। ਭੈਣ ਜੀ, ਤੁਸੀਂ ਵੀ ਆਏ ਹੋ ਮੱਥਾ ਟੇਕਣ ਲਈ?
ਹਾਂਜੀ, ਬਹੁਤ ਗੁਰੂ ਘਰ ਮੰਗਣ ਵਾਸਤੇ ਆਏ ਹੈਗੇ ਆ ਵੀ ਪੁੱਤਰ ਦੀ ਦਾਤ ਮਿਲੇ।
ਤੁਸੀਂ ਦੇਖਿਆ ਕਿ ਸੰਗਤ ਦੂਰ ਦੁਰਾਡੇ ਤੋਂ ਇੱਥੇ ਪਹੁੰਚਦੀ ਹੈ। ਬਹੁਤ ਇਤਿਹਾਸਿਕ ਅਸਥਾਨ ਹੈ, ਗੁਰੂ ਘਰ ਮੱਥਾ ਟੇਕਣ ਲਈ ਤੁਸੀਂ ਵੀ ਆਏ ਹੋ ਪੰਚਮੀ ਛੇਹਰਟਾ ਸਾਹਿਬ ਬਸੰਤ ਪੰਚਮੀ ਤੇ।
ਹਾਂਜੀ, ਬਸੰਤ ਪੰਚਮੀ ਬਹੁਤ ਰਸ਼ ਹੁੰਦਾ ਹੈ ਜਦੋਂ ਪੰਚਮੀ ਲੱਗਦੀ ਆ ਸਾਲ ਵਿੱਚੋਂ, ਅੱਗੋਂ ਪਿੱਛੋਂ ਵੀ ਪੰਚਮੀ ਤੇ ਬਹੁਤ ਰਸ਼ ਹੁੰਦਾ ਹੈ। ਵਧੀਆ ਅਸਥਾਨ।
ਮਾਨਤਾ ਹੈ ਕਿ ਪੁੱਤਰ ਵੀ ਮਿਲਦੇ ਨੇ, ਪੁੱਤਰਾਂ ਦੀ
ਜੀ ਸਭ ਕੁਛ, ਪੁੱਤਰਾਂ ਦੀ ਦਾਤ ਵੀ ਇੱਥੋਂ ਮਿਲਦੀ ਹੈ, ਉਸ ਤਰ੍ਹਾਂ ਵੀ ਜੋ ਮੰਗੋ ਮਿਲਦਾ।
ਜੋ ਮੰਗੋ ਇਸ ਸਥਾਨ ਤੋਂ ਵਾਹਿਗੁਰੂ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ। ਕਿਉਂ ਭੈਣ ਜੀ, ਕਿਸ ਤਰ੍ਹਾਂ ਕਹੋਗੇ ਤੁਸੀਂ?
ਨਹੀਂ, ਕੋਈ ਖਾਲੀ ਨਹੀਂ ਜਾਂਦਾ, ਝੋਲੀਆਂ ਭਰ ਕੇ ਜਾਂਦੇ ਸਭ।
ਸੋ ਝੋਲੀ ਭਰ ਕੇ ਜਾਂਦਾ ਹੈ ਇੱਥੋਂ, ਇਸ ਸਥਾਨ ਤੋਂ ਜੋ ਵੀ ਵਰ ਤੁਸੀਂ ਮੰਗਦੇ ਹੋ ਉਹ ਪੂਰਾ ਹੋ ਜਾਂਦਾ ਹੈ। ਸੰਗਤ ਇਸ ਸਥਾਨ ਤੋਂ ਜੋ ਵੀ ਵਰ ਮੰਗਦੀ ਹੈ ਉਸ ਦਾ ਪੂਰਾ ਹੁੰਦਾ ਹੈ ਤੇ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ। ਇਸ ਸਥਾਨ ਤੇ ਇੱਕ ਵਰ ਹੈ ਕਿ ਪੰਜ ਪੰਚਮੀਆਂ ਦਾ ਇਸ਼ਨਾਨ ਕਰਨ ਦੇ ਨਾਲ ਤੁਹਾਨੂੰ ਤੁਹਾਡੀਆਂ ਝੋਲੀਆਂ ਭਰ ਦਿੰਦਾ ਹੈ ਗੁਰੂ। ਸੋ ਇਸ ਛੇਹਰਟਾ ਸਾਹਿਬ ਦਾ ਗੁਰਦੁਆਰੇ ਸਾਹਿਬ ਅੱਜ ਬਸੰਤ ਪੰਚਮੀ ਦਾ ਮੇਲਾ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਠਾਠਾ ਮਾਰਦਾ ਇਕੱਠ ਹੈ, ਸੰਗਤ ਆਈ ਹੈ, ਦੂਰ ਦੁਰਾਡੇ ਤੋਂ ਪਹੁੰਚ ਰਹੀ ਹੈ। ਸਿੰਘ ਸਾਹਿਬ, ਸੋ ਇਸ ਗੁਰਦੁਆਰਾ ਸਾਹਿਬ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ, ਚਰਨ ਛੋਹ ਪ੍ਰਾਪਤ ਹੈ। ਗੁਰੂ ਅਰਜਨ ਦੇਵ ਜੀ ਦੇ ਘਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੈਦਾ ਹੋਏ ਸਨ, ਉਦੋਂ ਇੱਕ ਉਹਨਾਂ ਦੀ ਖੁਸ਼ੀ ਦੇ ਵਿੱਚ ਇੱਥੇ ਇਸ ਇਲਾਕੇ ਦੇ ਵਿੱਚ ਇੱਕ ਗੁਰੂ ਸਾਹਿਬ ਨੇ ਇੱਕ ਖੂਹ ਦੀ ਪੁਟਵਾਇਆ ਸੀਗਾ ਔਰ ਇਸ ਸੰਗਤ ਦੀ ਮੰਗ ਸੀਗੀ ਕਿ ਇਸ ਇਲਾਕੇ ਦੇ ਵਿੱਚ ਪਾਣੀ ਦੀ ਘਾਟ ਹੈ। ਸੋ ਗੁਰੂ ਮਹਾਰਾਜ ਜੀ ਨੇ ਉਸ ਖੂਹ ਦੇ ਉੱਤੇ 6 ਹਟਾਂ ਪਾਈਆਂ ਸੀਗੀਆਂ ਜਾਂ 6 ਮਾਲ ਪਾਈਆਂ ਸਨ ਤੇ ਜਿਸ ਦੇ ਨਾਲ ਪਾਣੀ ਹੋਰ ਜ਼ਿਆਦਾ ਨਿਕਲਦਾ ਸੀਗਾ। ਸੋ ਇਸ ਸਾਹਿਬ ਦਾ ਹੌਲੀ ਹੌਲੀ ਨਾਂ 6 ਹਟਾਂ ਹੋਣ ਕਰਕੇ ਇਸ ਦਾ ਨਾਮ ਛੇਹਰਟਾ ਪੜ ਗਿਆ ਹੈ ਔਰ ਇਸੇ ਤਰ੍ਹਾਂ ਇਹ ਨਗਰ ਵੀ ਵਸ ਗਿਆ ਹੈ ਛੇਹਰਟਾ ਸਾਹਿਬ। ਔਰ ਹੁਣ ਇਸ ਤੋਂ ਬਾਅਦ ਇਹ ਗੁਰਦੁਆਰਾ ਵੀ ਹੈ, ਇਤਿਹਾਸਿਕ ਗੁਰਦੁਆਰਾ ਵੀ ਹੈ ਔਰ ਇਸ ਗੁਰਦੁਆਰੇ ਦੇ ਵਿੱਚ ਹਰ ਪੰਚਮੀ ਦੇ ਉੱਤੇ ਇੱਕ ਮੇਲਾ ਸਜਦਾ ਹੈ, ਪਰ ਬਸੰਤ ਪੰਚਮੀ ਤੇ ਬਹੁਤ ਹੀ ਜ਼ਿਆਦਾ ਮੇਲਾ, ਵੱਡਾ ਮੇਲਾ ਹੁੰਦਾ, ਭਾਰੀ ਇਕੱਠ ਹੁੰਦਾ ਹੈ। ਦੂਰ ਦੁਰਾਡੇ ਤੋਂ, ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਨੇ। ਪੁੱਤਰਾਂ ਦੇ ਦਾਨੀ ਇਸ ਗੁਰਦੁਆਰਾ ਸਾਹਿਬ ਨੂੰ ਕਿਹਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੰਚਮੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਰਿਹਾਇਸ਼, ਲੰਗਰ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਨ। ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ। ਇਸ ਲਈ ਸੰਗਤਾਂ ਹੋਰ ਵੀ ਜਿਹੜੀਆਂ ਵਾ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ। ਇਹਨਾਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਆਪ ਜੀ ਦੇ ਚੈਨਲ ਰਾਹੀਂ ਪਹਿਲਾਂ ਸਾਰੀ ਸੰਗਤ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਉਸ ਤੋਂ ਇਲਾਵਾ ਇਹ ਜੋ ਬਸੰਤ ਪੰਚਮੀ ਦਾ ਪੁਰਬ ਜੋ ਹੈ, ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹ ਪਾਣੀ ਦੀ ਕਿੱਲਤ ਨੂੰ ਦੂਰ ਕਰਦਿਆਂ ਖੂਹ ਇੱਕ ਲਗਵਾਇਆ ਸੀ, ਜਿਹਦੇ ਵਿੱਚ ਇੱਕ ਸਮੇਂ 6 ਮਾਲਾਂ ਉਸ ਵਕਤ ਚਲਾਈਆਂ ਗਈਆਂ ਸਨ। ਇਸ ਨਗਰ ਦਾ ਨਾਮ ਛੇਹਰਟਾ ਕਰਕੇ ਪ੍ਰਸਿੱਧ ਹੋਇਆ। ਔਰ ਮਹਾਰਾਜ ਨੇ ਆਪਣੇ ਮੁਖਾਰਬਿੰਦ ਚੋਂ ਇਹ ਵਰ ਦਿੱਤਾ, ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾ ਨਾਏ, ਏਕ ਬਰਸ ਮੈਂ ਸੁਤ ਲਏ ਸ੍ਰੀ ਗੁਰੂ ਰਸ ਫਰਮਾਏ। ਜਿਸ ਕਿਸੇ ਬੀਬੀ ਭੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ, ਬਾਂਝ ਹੋਵੇ, ਇੱਕ ਸ਼ਰਧਾ ਭਾਵਨਾ ਦੇ ਨਾਲ 12 ਪੰਚਮੀਆਂ ਇਸ ਪਾਵਨ ਸਥਾਨ ਉੱਪਰ ਇਸ਼ਨਾਨ ਕਰ ਲਵੇ, ਉਸ ਦੇ ਘਰ ਵਿੱਚ ਮਹਾਰਾਜ ਕਿਰਪਾ ਨਾਲ ਪੁੱਤਰ ਔਰ ਪੁੱਤਰੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਤੇ ਆਪ ਜੀ ਦੇਖ ਰਹੇ ਹੋ ਆਪਣੇ ਚੈਨਲ ਤੁਸੀਂ ਦੇਖਿਆ ਵੀ ਹੋਵੇਗਾ, ਬਹੁਤਾਤ ਸੰਗਤਾਂ ਬੇਸ਼ੱਕ ਦੀ ਭਾਵੇਂ 11 ਪੰਚਮੀਆਂ ਵੀ ਭਰਦੀਆਂ ਨੇ, ਪਰ ਇਹ ਜੋ ਬਸੰਤ ਪੰਚਮੀ ਜੋੜ ਮੇਲਾ ਹੈ, ਇਹ ਬਹੁਤ ਹੀ ਉਤਸ਼ਾਹ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਜੀ। ਇਸ ਦੇ ਵਿੱਚ ਐਤਕੀ ਵੀ ਬਹੁਤ ਪੁਖਤਾ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ, ਸਭਾ ਸੁਸਾਇਟੀਆਂ ਵੱਲੋਂ, ਇਲਾਕੇ ਦੇ ਸੰਗਤਾਂ ਵੱਲੋਂ ਹੋਰ ਵੀ ਪ੍ਰਬੰਧ ਕੀਤੇ ਗਏ ਨੇ। ਮੈਂ ਆਪ ਦੇ ਚੈਨਲ 'ਤੇ ਬੇਨਤੀ ਕਰਾਂਗਾ ਕਿ ਆਪ ਜਿੰਨੀਆਂ ਸੰਗਤਾਂ ਜੀ ਇਹ ਚੈਨਲ ਰਾਹੀਂ ਵੇਖ ਰਹੇ ਹੋ, ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ, ਜ਼ਰੂਰ ਪਾਤਸ਼ਾਹ ਦੇ ਪਾਵਨ ਸਥਾਨਾਂ ਉੱਪਰ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਬਸੰਤ ਪੰਚਮੀ ਦੇ ਮੁੱਖ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਇਸ ਬਸੰਤ ਪੰਚਮੀ ਦੇ ਮੇਲੇ 'ਤੇ ਸਾਨੂੰ ਵੀ ਦਾਸ ਨੂੰ ਮੱਥਾ ਟੇਕਣ ਦਾ ਸਮਾਂ ਪ੍ਰਾਪਤ ਹੋਇਆ ਹੈ। ਮੈਂ ਆਣ ਕੇ ਜਦੋਂ ਮੇਲੇ ਦੇ ਵਿੱਚ ਦੇਖਿਆ ਹੈ, ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਅਤੇ ਬਹੁਤ ਹੀ ਸੁਚੱਜਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਵੱਲੋਂ, ਸਾਡੇ ਸਾਰੇ ਹੀ ਜਿੰਨੀਆਂ ਵੀ ਸੁਸਾਇਟੀਆਂ ਨੇ ਉਹਨਾਂ ਵੱਲੋਂ ਬਹੁਤ ਵਧੀਆ ਕੀਤਾ ਗਿਆ। ਲੰਗਰ ਦੇ ਪ੍ਰਬੰਧ, ਦੀਵਾਨ ਦੇ ਵਿੱਚ ਹਰ ਥਾਂ ਥਾਂ 'ਤੇ ਸੰਗਤਾਂ ਬੜੇ ਉਤਸ਼ਾਹ ਨਾਲ ਅਤੇ ਪਿਆਰ ਨਾਲ ਇਸ ਬਸੰਤ ਪੰਚਮੀ ਦੇ ਮੇਲੇ ਨੂੰ ਮਨਾ ਰਹੀਆਂ ਹਨ। ਇਸ ਬਸੰਤ ਪੰਚਮੀ 'ਤੇ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.